ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਣੇ ਫਾਰਮ ਤੇ ਕਿ ਕਿਹੜੇ ਪਸ਼ੂ ਦੁੱਧ ਦੇ ਰਹੇ ਹਨ ਤੇ ਕਿਹੜੇ ਗੱਭਣ ਹਨ। ਆਓ ਦੱਸੀਏ ਤੁਹਾਨੂੰ। ਆਹ ਦੇਖੋ ਜੀ, ਇਹ ਆਪਣੀ ਇਹ ਗਾਂ ਹੈਗੀ ਹੈ ਜੀ ਆਪਣੀ ਗੱਭਣ। ਇਹ ਆਪਾਂ ਨੇ ਕਰ ਦਿੱਤੀ ਹੈ ਡਰਾਈ, ਦੁੱਧ ਤੋਂ ਛੱਡ ਦਿੱਤੀ ਹੈ। ਇਹਨੂੰ ਲੱਗ ਗਿਆ ਸੱਤਵਾਂ ਮਹੀਨਾ। ਤੇ ਇਹ ਵੀ ਆਪਣੀ ਗਾਂ ਗੱਭਣ, ਇਹਨੂੰ ਹਲੇ ਪੰਜਵਾਂ ਮਹੀਨਾ ਲੱਗਿਆ, ਇਹ ਦੁੱਧ ਦੇ ਰਹੀ ਹੈ ਹਲੇ। ਤੇ ਉਹਤੇ ਬਾਅਦ ਇਹ ਆਪਣੀ ਵੱਛੀ ਸੂਈ ਸੀ, ਇਹਨੂੰ 3 ਮਹੀਨੇ ਦੀ ਹੋ ਚੁੱਕੀ ਆ ਸੂਈ ਵੀ। ਇਹਦੇ ਵੀ ਟੀਕਾ ਲਗਵਾਇਆ, ਸੈਕਸਡ ਸੀਮਨ ਲਵਾਇਆ ਇਹਦੇ ਵੀ। ਦੇਖੋ ਜੀ, ਪਰਮਾਤਮਾ ਦੀ ਕਿਰਪਾ ਨਾਲ ਪਾਸ ਹੋ ਜੇ। ਤੇ ਇਹ ਆਪਣੀ ਝੋਟੀ ਭਲੂਣ ਸੂਣੇ ਵਾਲੀ ਹੈ, ਇਹਦਾ 1 ਮਹੀਨਾ ਰਹਿ ਗਿਆ ਬਸ ਸੂਣ ਦਾ। ਇਹਨੂੰ ਹੁਣ 10ਵਾਂ ਮਹੀਨਾ ਲੱਗ ਜਾਣਾ 16 ਤਰੀਕ 'ਤੇ। ਤੇ ਇਹ ਝੋਟੀ ਵੀ ਆਪਣੀ ਸੂ ਚੁੱਕੀ ਸੀ, ਇਹ ਕੱਲ੍ਹ 2 ਮਹੀਨੇ ਦੀ ਹੋ ਚੁੱਕੀ ਆ, ਦੁੱਧ ਦੇ ਰਹੀ ਹੈ। ਤੇ ਇਹ ਵੀ ਹੁਣ ਜਦੋਂ ਉਹ ਧਾਰਾਂ ਕਰੇਗੀ, ਉਹ ਕਰੇਗੀ, ਫਿਰ ਇਹਦੇ ਟੀਕਾ ਭਰਾਵਾਂਗੇ। ਇਹ ਇੱਕ ਝੋਟੀ ਇਹ ਦੁੱਧ ਦੇ ਰਹੀ ਹੈ ਜੀ ਆਪਣੇ ਫਾਰਮ 'ਤੇ, ਇੱਕ ਇਹ ਵੱਛੀ ਦੁੱਧ ਦੇ ਰਹੀ ਹੈ ਜੀ, ਇੱਕ ਇਹ ਚਿੱਟੀ ਗਾਂ ਦੁੱਧ ਦੇ ਰਹੀ ਹੈ ਹਾਲੇ। ਉਹ ਕਾਲੀ ਗਾਂ ਤਾਂ ਡਰਾਈ ਕੀਤੀ ਹੋਈ ਹੈ, ਛੱਡ ਦਿੱਤੀ। 2 ਮਹੀਨੇ ਹੀ ਰਹਿ ਗਏ ਨੇ ਉਹਦੇ ਸੂਣ ਦੇ, ਇਸ ਕਰਕੇ ਡਰਾਈ ਕਰਤੀ ਆਪਾਂ ਨੇ। ਤੇ ਇਹ ਵੱਛੀ ਦੇ ਵੀ ਆਪਾਂ ਨੇ ਟੀਕਾ ਭਰਾਇਆ, ਸੈਕਸਡ ਜਰਸੀ ਗਾਂ ਦਾ ਟੀਕਾ ਭਰਾਇਆ। ਤੇ ਇਹ ਵੱਛੀ ਆਪਣੀ ਇਹ ਵੀ ਤਿਆਰ ਹੋ ਰਹੀ ਹੈ ਅੱਗੇ, ਇਹਨੂੰ ਵੀ ਖੁਰਾਕ ਚੱਲ ਰਹੀ ਹੈ, ਫੀਡ ਚੱਲ ਰਹੀ ਹੈ, ਫੀਡ ਪਾ ਰਹੇ ਹਾਂ, ਦਾਣਾ ਫੀਡ ਜੋ ਵੀ। ਅੱਗੇ ਇਹ ਤਿਆਰ ਹੋ ਜਾਏਗੀ ਆਪਣੀ ਵੱਛੀ। ਆਹ ਦੇਖੋ ਸਾਡੇ ਛੋਟੇ ਬੱਚੇ, ਇਹ ਆਰਾਮ ਕਰ ਰਹੇ ਨੇ। ਇਹ ਤਾਂ ਵੱਛਾ ਤੇ ਕੱਟਾ। ਹਾਂਜੀ, ਸੋਨਾ ਸਾਹਿਬ ਜੀ ਉੱਠ ਖੜ੍ਹੇ। ਕੀ ਗੱਲ ਪੁੱਤ, ਸੋ ਵੀ ਲਏ, ਆਰਾਮ ਕਰ ਲਿਆ। ਇਹ ਗਾਂ ਵੀ ਘੱਟ ਬਹਿੰਦੀ ਹੈ, ਗਰਮੀ ਮੰਨਦੀ ਹੈ ਬਹੁਤ ਜ਼ਿਆਦਾ। ਥੋੜ੍ਹਾ ਚਿਰ ਬੈਠਦੀ ਹੈ, ਫਿਰ ਉੱਠ ਖੜ੍ਹਦੀ ਹੈ। ਹੁਣ ਦੇਖੋ ਇਹਨੂੰ, ਦੇਖ ਲਓ ਬੀਰੀ ਨੂੰ, ਚਾਰੇ ਲੱਤਾਂ ਨੂੰ ਸੜਨ ਸੜ ਕੇ ਸੋ ਰਹੀ ਹੈ। ਖੁੱਲ੍ਹੀ ਜਗ੍ਹਾ ਚਾਹੀਦੀ ਹੈ ਇਹਨਾਂ ਨੂੰ, ਸਾਡੇ ਜਗ੍ਹਾ ਥੋੜ੍ਹੀ ਜਿਹੀ ਕਮ ਘੱਟ ਹੈ, ਜਗ੍ਹਾ ਦੀ ਬਹੁਤ ਤੰਗੀ ਹੈ। ਜਦ ਜਗ੍ਹਾ ਥੋੜ੍ਹੀ ਖੁੱਲ੍ਹੀ ਹੋਈ ਨਾ, ਫਿਰ ਤਾਂ ਇਹ ਲਿਟ ਲਿਟ ਕੇ ਸੌਂਦੀਆਂ ਨੇ, ਜਦ ਪੂਰੀ ਖੁੱਲ੍ਹੀ ਜਗ੍ਹਾ 'ਚ ਹੁੰਦੀਆਂ ਨੇ।
ਤੁਸੀਂ ਵੀ ਆਪਣੇ ਫਾਰਮ ਨੂੰ ਐਵੇਂ ਹੀ ਵਧਾਓ, ਲੰਬਾ ਟਾਈਮ ਦੁੱਧ ਲਓ। ਪਸ਼ੂਆਂ ਦਾ ਆਪਣੇ ਫਾਰਮ 'ਤੇ ਇਹ ਫਾਇਦਾ ਵੀ ਜੇ ਸਾਲ ਦੇ ਅੰਦਰ ਅੰਦਰ ਸੂ ਜੇ ਪਸ਼ੂ, ਨਾਲੇ ਆਪਾਂ ਨੂੰ ਬੱਚੇ ਵਧੀਆ ਪਲ ਜਾਂਦੇ ਆ, ਨਾਲੇ ਆਪਣਾ ਦੁੱਧ ਨਹੀਂ, ਘਰ 'ਚੋਂ ਦੁੱਧ ਨਹੀਂ ਮੁੱਕਦਾ, ਦੁੱਧ ਦਾ ਕੰਮ ਚੱਲੀ ਜਾਂਦਾ ਵਧੀਆ ਤਰੀਕੇ ਨਾਲ, ਸਾਰਾ ਖਰਚ ਪੱਤਰ। ਤਾਂ ਹੀ ਆਪਾਂ ਇਹਨਾਂ ਨੂੰ ਅੱਗੇ ਪਿੱਛੇ ਜਾਣੀ ਕਿ ਟੀਕਾ ਲਵਾਉਂਦੇ ਹਾਂ ਵੀ ਇਹ ਇਕੱਠੀਆਂ ਨਾ ਕਿਤੇ ਦੁੱਧ ਤੋਂ ਵੀ ਇਕੱਠੇ ਹਟ ਜਾਣ ਕਿਤੇ, ਔਰ ਫਿਰ ਉਹ ਔਖਾ ਹੋ ਜਾਂਦਾ ਜੇ ਦੁੱਧ ਤੋਂ ਇਕੱਠੇ ਹਟ ਗਏ, ਫਿਰ ਆਪਾਂ ਨੂੰ ਫਿਰ ਦੁੱਧ ਲੈਣਾ ਪੈਣਾ। ਹੁਣ ਇਹ ਵਾਰੋ ਵਾਰੀ ਸੂ ਜਾਂਦੀਆਂ ਨੇ। ਹੁਣ ਆਪਣੀ ਇਹ ਝੋਟੀ ਸੂ ਜਾਏਗੀ ਸਾਰਾ ਸਿਆਲ, ਫਿਰ ਦੁੱਧ ਪਿਲਾਏਗੀ ਅੱਗੇ। ਹੁਣ ਅਗਸਤ 'ਚ ਸੂ ਜਾਣੀ ਹੈ, ਇੰਨੇ ਉਹ ਪਿਲਾ ਰਹੀ ਹੈ, ਇੰਨੇ ਆਪਣੀ ਇਹ ਵੱਛੀ ਵੀ ਪਿਲਾ ਰਹੀ ਹੈ ਆਪਾਂ ਨੂੰ ਦੁੱਧ, ਫਿਰ ਇਹ ਗੱਭਣ ਰਹਿ ਜਾਏਗੀ ਰੱਬ ਸੁੱਖ ਰੱਖੇ। ਇਹ ਆਪਣੀ ਗਾਂ ਦਸੰਬਰ 'ਚ ਸੂ ਜੂਗੀ, ਇਹ ਆਪਣੀ ਗਾਂ ਸਤੰਬਰ ਵਿੱਚ ਸੂ ਜਾਏਗੀ। 2 ਮਹੀਨੇ ਰਹਿ ਗਏ ਇਹਦੇ ਸੂਣ ਦੇ। ਬਾਕੀ ਪਰਮਾਤਮਾ ਕਿਰਪਾ ਕਰੇ, ਤੁਸੀਂ ਵੀ ਆਪਣਾ ਫਾਰਮ 'ਤੇ ਵੱਧ ਤੋਂ ਵੱਧ ਤਰੱਕੀਆਂ ਕਰੋ। ਜਿਹੜੇ ਮੇਰੇ ਚੈਨਲ 'ਤੇ ਨਵੇਂ ਹੋ, ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗਦੀਆਂ ਨੇ। ਧੰਨਵਾਦ ਜੀ ਸਾਰਿਆਂ ਦਾ।